ਮਹਾਰਾਜ ਸ਼੍ਰੀਮਾਨ 108 ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟੱਲੇ ਵਾਲੇ, ਸਮੂਹ ਨਗਰ ਨਿਵਾਸੀ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਵਿੱਚ ਮਰੀਜ਼ਾਂ ਵਾਸਤੇ ਲੰਗਰ ਲਿਆਂਦਾ ਜਾਂਦਾ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਇੱਥੇ ਵਰਤਾਇਆ ਜਾਂਦਾ ਹਰ ਸ਼ੁੱਕਰਵਾਰ ਨੂੰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਲੰਗਰ ਸੇਵਾ ਕਮੇਟੀ ਏਮਜ ਹਸਪਤਾਲ ਬਠਿੰਡਾ ਦੇ ਵਿੱਚ, ਜੋ ਕਿ ਹਰ ਸ਼ੁੱਕਰਵਾਰ ਨੂੰ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਅੱਜ ਵੀ ਏਮਜ ਹਸਪਤਾਲ ਵਿੱਚ ਲੰਗਰ ਲੈ ਕੇ ਪਹੁੰਚੀਆਂ ਸੰਗਤਾਂ ਤੇ ਇੱਧਰ ਪ੍ਰਸ਼ਾਦਾ ਛਕੀ ਜਾਂਦੇ ਆ। ਵਾਹਿਗੁਰੂ, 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 ਵਾਹਿਗੁਰੂ ਜੀ। ਲੰਗਰ ਸੇਵਾ ਨਾਲ ਜਰੂਰ ਜੁੜੋ, ਆਪਣਾ ਦਸਵਾਂ ਸੌ ਜਰੂਰ ਕੱਢੋ ਲੰਗਰ ਵਾਸਤੇ। ਚਾਹ ਦਾ ਲੰਗਰ ਚੱਲੀ ਜਾਂਦਾ, ਚਾਹ ਦਾ ਲੰਗਰ, ਗਰਮਾ ਗਰਮ ਚਾਹ। ਮਹਾਰਾਜ ਬਾਪੂ ਬੁੱਧ ਪ੍ਰਕਾਸ਼ ਜੀ, ਬਾਪੂ ਦਰਸ਼ਨ ਦਾਸ ਡਰੂ ਵਾਲਿਓ, ਬਾਪੂ ਗੁਰਮੇਲ ਦਾਸ ਜੀ, ਮਹਾਰਾਜ ਸੱਚਾ ਪਾਤਸ਼ਾਹ ਮਹਾਰਾਜ।